ਬਈ ਇਸ ਪਖੰਡਵਾਦ ਤੋਂ ਕਿਵੇਂ ਦੂਰ ਰਿਹਾ ਜਾਵੇ? ਪਖੰਡਵਾਦ ਤੁਹਾਨੂੰ ਕੀ ਲੱਗਦਾ ਵੱਧ ਰਿਹਾ ਕਿ ਲੋਕ ਜਾਗਰੂਕ ਹੋ ਰਹੇ ਨੇ?
ਦੇਖੋ ਵੀਰ ਜੀ, ਸਮਾਜ ਦੇ ਵਿੱਚ ਜਿਹੜੇ ਲੋਕ ਨੇ ਉਹ ਦੋਨੋਂ ਤਰ੍ਹਾਂ ਦੇ ਨੇ। ਪਖੰਡ, ਜਿਹੜੇ ਪਖੰਡੀ ਨੇ ਉਹਨਾਂ ਨੂੰ ਉਹਦੇ ਵਿੱਚ ਹੀ ਸਵਾਦ ਆ ਰਿਹਾ।
ਉਹਨਾਂ ਦੀ ਆਡੀਅੰਸ ਤਾਂ ਵੱਧ ਰਹੀ ਹੈ ਕਿਉਂਕਿ ਲੋਕ ਮਗਰ ਲੱਗ ਰਹੇ ਨੇ। ਕੋਈ ਬਾਬਾ ਬੜਾ ਕੁਝ ਹੋ ਰਿਹਾ ਬਾਈ, ਅੱਜ ਕੱਲ੍ਹ ਤਾਂ ਛੋਟੀ ਛੋਟੀ ਉਮਰਾਂ ਦੇ ਬਾਬੇ ਬਣੀ ਜਾਂਦੇ ਨੇ ਕਿ ਉੱਥੇ ਮੱਥੇ ਟੇਕ ਰਹੇ ਨੇ ਬਾਈ। ਮਤਲਬ ਇੱਕ ਬਾਬੇ ਦੀ, ਇੱਕ ਤਾਂ ਹੁੰਦਾ ਬਾਈ ਕਿ ਕਿਸੇ ਬਾਬੇ ਦੀ ਬਾਬੇ ਬਣਨ ਤੋਂ ਬਾਅਦ ਵੀਡੀਓ ਵਾਇਰਲ ਹੋਈ, ਇੱਕ ਬੰਦੇ ਦੀ ਪਹਿਲਾਂ ਹੀ ਵੀਡੀਓਜ਼ ਵਾਇਰਲ ਨੇ ਗੰਦੀਆਂ, ਤੇ ਉਹ ਫਿਰ ਬਾਬਾ ਬਣ ਗਿਆ ਤੇ ਲੋਕ ਉਹਨੂੰ ਐਕਸੈਪਟ ਕਰ ਰਹੇ ਨੇ।
ਜੀ। ਜੀ,
ਮੈਂ ਤਾਂ ਉਹ 'ਤੇ ਹੈਰਾਨ ਹਾਂ।
ਲੋਕਾਂ ਦਾ ਜੀ ਮਾਨਸਿਕ ਲੈਵਲ ਜਿਹੜਾ ਹੈਗਾ ਉਹ ਇਸ ਕਿਸਮ ਦਾ ਬਣ ਗਿਆ ਕਿ ਉਹ ਪੁੱਠੇ ਪਾਸੇ ਕੁਦਰਤੀ ਵੱਧ ਹੀ ਜਾਣਗੇ, ਪਰ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਮਤਲਬ ਹੁਣ ਕਾਫੀ ਫਰਕ ਵੀ ਪੈ ਰਿਹਾ। ਬੰਦੇ ਦੋ ਤਰ੍ਹਾਂ ਦੇ ਹੀ ਨੇ, ਪਖੰਡੀ ਵੀ ਸਿਰੇ ਦੇ ਪਖੰਡੀ ਨੇ, ਜਿਹੜੇ ਚੰਗੇ ਬੰਦੇ ਨੇ ਸਿਰੇ ਦੇ ਚੰਗੇ ਬੰਦੇ ਹੀ ਨੇ। ਮਤਲਬ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਅਨਮੋਲ ਜੀ, ਸਭ ਤੋਂ ਸੌਖਾ ਕੰਮ ਹੈ ਪਖੰਡ ਕਰਨਾ।
ਆਬਵੀਅਸਲੀ ਬਈ ਤੁੱਕੇ ਹੀ ਮਾਰਨੇ ਨੇ।
ਕੁਛ ਵੀ ਨਹੀਂ ਜੇ ਤੁਸੀਂ ਕਰ ਸਕਦੇ। ਮੈਂ ਇੱਕ ਬੇਨਤੀ ਕਰਦਾ, ਜੇ ਕਿਸੇ ਨੂੰ ਹੁਣ ਕੋਈ ਆਈਡੀਆ ਆਪਣਾ ਇਹ ਲੈਵੇ ਨਾ ਲਵੇ ਵੀ ਜੇ ਕਿਸੇ ਨੇ ਕੁਛ ਨਹੀਂ ਆਉਂਦਾ, ਉਹ ਕੋਈ ਛੋਟਾ ਜਿਹਾ ਢੰਗ ਕਰਕੇ ਮੁੰਡੇ ਵੰਡਣ ਦਾ ਡਰਾਮਾ ਤਾਂ ਰਚ ਹੀ ਸਕਦਾ ਨਾ, ਜਿਹੜਾ ਕਿ ਚੱਲਣਾ ਹੀ ਚੱਲਣਾ। ਹੁਣ ਮੁੰਡੇ ਵੰਡਣ ਨਾਲ ਕੀ, ਇਹ ਸਭ ਤੋਂ ਸੌਖਾ ਹੈ। ਮਤਲਬ ਉੱਥੇ ਕੀ ਹੈ ਕਿ 10 ਬੀਬੀਆਂ ਆ ਗਈਆਂ ਤੁਹਾਡੇ ਕੋਲੇ, ਤੁਸੀਂ ਉਹਨਾਂ ਨੂੰ ਕਹਿਣਾ ਕਿ ਮੁੰਡਾ ਹੋਊਗਾ, ਮੁੰਡਾ ਹੋਊਗਾ, ਦਸਾਂ ਨੂੰ, ਦਸਾਂ ਚੋਂ ਤੁਸੀਂ, ਮੈਂ ਤਾਂ 10% ਰਿਜ਼ਲਟ ਤਾਂ ਕਿਤੇ ਇੱਕ ਮੁੰਡਾ ਤਾਂ ਕਿਤੇ ਗਿਆ ਹੀ ਨਹੀਂ, ਹੋਣਗੇ ਤਾਂ ਵੱਧ।
ਦਸਾਂ ਨੂੰ ਹੀ ਹੋਊਗਾ, ਪ੍ਰੋਬੇਬਿਲਿਟੀ ਤਾਂ ਜ਼ਿਆਦਾ ਹੈ।
ਚਲੋ ਇੱਕ ਹੀ ਮੰਨ ਲਓ, 9 ਦੇ ਜਿਨ੍ਹਾਂ ਦੇ ਕੁੜੀਆਂ ਹੋ ਗਈਆਂ, ਉਹ ਬਾਬੇ ਨੂੰ ਕੁਛ ਨਹੀਂ ਕਹਿੰਦੀਆਂ। ਉਹ ਕਹਿੰਦੀਆਂ ਨੇ ਚੱਲ ਭਾਈ ਬਾਬਾ ਜੀ ਨੇ ਅਰਦਾਸ ਕਰੀ ਸੀਗੀ, ਪਰ ਸਾਡੇ ਕਰਮਾਂ 'ਚ ਹੀ ਕੋਈ ਫਰਕ ਹੋਊਗਾ। ਉਹ ਤਾਂ ਚੁੱਪ ਕਰ ਗਈਆਂ ਕਿਉਂਕਿ ਉਹ ਡਰਦੀਆਂ ਨੇ ਬਾਬਾ ਹੋਰ ਕੋਈ ਕਰੋਪੀ ਨਾ ਛੱਡ ਦੇ, ਕੁੜੀ ਹੈ ਕਿਤੇ ਇਹਨੂੰ ਨਾਨੀ ਕਰਦੇ। ਹੁਣ ਜਿਹੜਾ ਇੱਕ ਦੇ ਮੁੰਡਾ ਹੋ ਗਿਆ ਉਹ ਫਿਰ 10 ਨੂੰ ਲੈ ਕੇ ਆਉਂਦੀ, ਉਹ ਤਾਂ ਨਹੀਂ ਚੁੱਪ ਕਰਦੀ ਨਾ। ਹੁਣ 10 ਫੇਰ ਆ ਗਈਆਂ, 10 ਚੋਂ 2 ਫੇਰ ਹੋ ਗਏ, ਫਿਰ ਉਹ 2 10 10 ਨੂੰ ਲੈ ਆਈਆਂ। ਮੁੰਡਾ ਵੰਡਣ ਵਾਲਾ ਕੰਮ ਤਾਂ ਬੰਦ ਹੁੰਦਾ ਹੀ ਨਹੀਂ। ਇਸ ਕਰਕੇ ਤੁਸੀਂ ਇਹ ਦੇਖੋ ਵੀ ਜਿਹੜੇ ਆਪਾਂ ਲੋਕ ਸਾਇੰਸ ਸਮਝਾ ਕੇ ਅਸੀਂ ਆਹ ਕਰਦੇ ਹਾਂ ਵੀ ਆਹ ਗੱਲ ਹੈ, ਆਹ ਬਾਤ ਹੈ, ਆਹ ਚੀਜ਼ ਹੈ, ਉਹ ਕਈ ਬੰਦੇ ਆ ਜਾਂਦੇ ਆ ਭੁਲੇਖੇ ਸਾਡੇ ਕੋਲੇ। ਜੇ ਉਹਨਾਂ ਨੂੰ ਸਮਝਾਉਣਾ ਕਿ ਸਬਕੌਂਸ਼ੀਅਸ ਇਹ ਮਾਈਂਡ ਮਨ, ਉਹ ਨਹੀਂ ਜੀ ਅਸੀਂ ਤਾਂ ਐਂ, ਸਾਡੇ ਪਾ ਤਾਂ ਤੁਸੀਂ ਟੂਣਾ ਕਰਦੇ ਹੋ, ਅਸੀਂ ਤਾਂ ਤਾਂ ਆਏ ਸੀਗੇ। ਮੈਂ ਕਿਹਾ ਜੀ ਫਿਰ ਜਾਓ ਤੁਸੀਂ, ਵੀ ਐਂ ਗੱਲ ਨਹੀਂ ਹੈ, ਟੂਣੇ ਟਾਣੇ ਵਾਲਾ ਮੁੱਦਾ ਨਹੀਂ ਹੈ। ਉਹ ਐਂ ਸਮਝ ਲੈਂਦੇ ਆ। ਤਾਂ ਇਹ ਲੋਕ ਜਿਹੜੇ ਨੇ ਬਹੁਤ ਫਸੇ ਹੋਏ ਨੇ। ਇੱਕ ਬਾਬਾ ਸੀਗਾ ਆ ਪਿੱਛੇ ਜੇ, ਕਿੰਨੇ ਲੋਕਾਂ ਦੇ ਵਿਚਾਰੇ ਲਤੜਕੀ ਮਰ ਗਏ। ਉਹ ਬਾਬੇ ਦੇ ਜਿੱਥੋਂ ਦੀ ਗੱਡੀ ਲੰਘੀ ਆ, ਹਾਥਰਸ ਦੀ ਘਟਨਾ, ਉਹ ਮਿੱਟੀ ਚੱਕ ਰਹੇ ਸੀਗੇ।
ਹਾਂਜੀ ਹਾਂਜੀ,
ਤਾਂ ਲੋਕਾਂ ਨੂੰ ਸਮਝ ਨਹੀਂ ਆ ਰਹੀ ਕਿ ਉਹ ਜਿਹੜੇ ਠੀਕ ਹੋ ਰਹੇ ਉਹ ਆਪਣੇ ਯਕੀਨ ਨਾਲ ਹੀ ਠੀਕ ਹੋ ਜਾਂਦੇ ਨੇ। ਉਹਨਾਂ ਦੇ ਯਕੀਨ ਦੇ ਅੰਦਰ ਬਹੁਤ ਪਾਵਰ ਹੈ ਨਾ। ਜਦੋਂ ਯਕੀਨ ਹੈ, ਬੰਦਾ ਪੋਜ਼ੀਟਿਵ ਹੈ, ਉਹ ਯਕੀਨ ਨਾਲ ਠੀਕ ਹੋ ਜਾਂਦੇ ਨੇ। ਉਹਨੂੰ ਬਾਬੇ ਨੂੰ ਸ਼ੇਰਾ ਜਿਹੜਾ ਫੋਕਾ ਦੇ ਦਿੰਦੇ ਨੇ। ਤਾਂ ਇਸੇ ਕਰਕੇ ਲੋਕ ਵਹਿਮਾਂ ਭਰਮਾਂ 'ਚ ਫਸ ਰਹੇ ਨੇ, ਬਹੁਤ ਕਹਿੰਦੇ ਕਹਾਉਂਦੇ ਫਸ ਰਹੇ ਨੇ। ਪਰ ਇਹਦੇ ਬਾਵਜੂਦ ਤੁਸੀਂ ਦੇਖੋ ਵੀ ਚੰਗੇ ਲੋਕ ਵੀ ਹੈਗੇ ਨੇ, ਬਹੁਤ ਸਾਰੇ ਲੋਕ ਕੱਢ ਵੀ ਰਹੇ ਨੇ। ਤੁਸੀਂ ਦੇਖੋ ਝੂਠ ਦੇ ਪੈਰ ਨਹੀਂ ਹੁੰਦੇ।
ਇਹ ਅਰਬਾਂਪਤੀ ਬਾਬੇ ਨੇ, ਉਹਨਾਂ ਨਾਲ ਸਰਕਾਰਾਂ, ਸਾਰਾ ਸਿਸਟਮ ਸਭ ਕੁਝ। ਤੁਸੀਂ ਉਹਨਾਂ ਨੂੰ ਮਤਲਬ ਉੱਦਾਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਦੀ ਉਹਨਾਂ 'ਚ ਕੋਈ ਹਿੰਮਤ ਨਹੀਂ ਹੁੰਦੀ।
ਨਹੀਂ ਹੈਗੀ।
ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਜ਼ਰੂਰੀ ਗੱਲ ਕਹਿ ਦਾਂ, ਕਿਉਂਕਿ ਤੁਸੀਂ ਪਖੰਡ ਦੀ ਗੱਲ ਕੀਤੀ। ਜਿਵੇਂ ਹੁਣ ਆਪਾਂ ਇਹਦੇ 'ਚ ਬੰਦੇ ਨੂੰ ਦਿਖਾ ਦਿੰਦੇ ਹਾਂ ਵਜਨ ਨਹੀਂ ਲੱਗਦਾ, ਬੜੀ ਹੈਰਾਨੀ ਆ ਬਾਈ। ਆਪਾਂ ਤਾਂ ਸਿੱਧੀ ਗੱਲ ਹੈ, ਮੈਂ ਇਹ ਬੇਨਤੀ, ਜੇ ਆਪਾਂ ਡੇਰਾ ਬਣਾ ਲਈਏ ਤਾਂ ਇਹਨੂੰ ਸਾਰਿਆਂ ਨੂੰ ਵਿਹਲੇ ਕਰ ਦਾਂਗੇ
ਇਹ ਮੈਂ ਪੁੱਛਣਾ ਹੀ ਸੀਗਾ ਕਿ ਤੁਹਾਡੇ 'ਚ ਬੜੀ ਵੱਡੀ ਕਲਾ ਹੈ ਬਾਈ। ਤੁਸੀਂ ਤਾਂ ਜਿੱਦਾਂ ਹੁਣ ਤੁਸੀਂ ਦੂਜੀ ਵਾਰੀ ਸਾਡੇ ਸਟੂਡੀਓ ਆਏ ਹੋ, ਪਰ ਤੁਹਾਡੇ 'ਚ ਜੋ ਤਾਕਤ ਹੈ, ਜੋ ਤੁਹਾਡੇ 'ਚ ਕਲਾ ਹੈ, ਭਾਵੇਂ ਇਹਨੂੰ ਆਪਾਂ ਕਲਾ ਕਹਿ ਲਈਏ, ਸਟੱਡੀ ਕਹਿ ਲਈਏ ਜਾਂ ਮਹਾਰਾਜ ਦੀ ਕਿਰਪਾ ਕਹਿ ਲਈਏ, ਤੁਸੀਂ ਇਹਦੇ ਨਾਲ ਤਾਂ ਪੂਰੀ ਦੁਨੀਆ ਦਾ ਇੱਕ ਸਭ ਤੋਂ ਵੱਡਾ ਡੇਰਾ ਬਣਾ ਸਕਦੇ ਹੋ।
ਜੀ।
ਫਿਰ ਤੁਸੀਂ ਕਿਉਂ ਨਹੀਂ ਉਸ ਰਾਹ ਵੱਲ ਤੁਰ ਰਹੇ?
ਕਿਉਂਕਿ ਸਾਨੂੰ ਦੇਖੋ ਗੁਰੂ ਸਾਹਿਬ ਨੇ ਕੀ ਸਿਖਾਇਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਸਿੱਧਾਂ ਨੇ, ਬਹੁਤ ਇੰਪੋਰਟੈਂਟ ਗੱਲ ਹੈ ਕਿ ਉਹਨਾਂ ਨੇ ਕਿਹਾ ਕਿ ਉਹ ਚਾਹੁੰਦੇ ਸੀ ਕਿ ਗੁਰੂ ਨਾਨਕ ਸਾਹਿਬ ਸਾਡੇ ਵਾਲੇ ਦਲ ਵਿੱਚ ਸ਼ਾਮਲ ਹੋ ਜਾਏ, ਸਾਡੇ ਪੰਥ 'ਚ। ਉਹਨਾਂ ਨੇ ਕਿਹਾ ਕਿ ਫਲਾਨੀ ਜਗ੍ਹਾ ਤੇ ਪਾਣੀ ਭਰ ਕੇ ਲਿਆਓ, ਆ ਭਾਂਡਾ ਲੈ ਜਾਓ, ਪਾਣੀ ਲੈ ਆਓ। ਗੁਰੂ ਸਾਹਿਬ ਉੱਥੇ ਗਏ। ਸਾਖੀ ਇਹ ਕਹਿੰਦੀ ਹੈ, ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਕਿ ਉੱਥੇ ਪਾਣੀ ਦੀ ਥਾਂ ਹੀਰੇ ਪਏ ਸੀ। ਆਪਾਂ ਸਾਰੇ ਦਰਸ਼ਕ ਇਹ ਸੋਚੀਏ ਕਿ ਬਾਈ ਚਾਂਸ ਆਪਾਂ ਹੋਈਏ, ਆਪਾਂ ਨੂੰ ਕੋਈ ਬੰਦਾ ਕੋਈ ਕਹਿ ਦੇ ਵੀ ਉੱਥੇ ਪਾਣੀ ਹੈ, ਉੱਥੇ ਹੁਣ ਹੀਰੇ, ਤਾਂ ਸਾਡਾ ਕੀ ਬਣੂ ਜੀ?
ਚੱਕ ਕੇ ਭੱਜ ਜਾਂਗੇ ਉੱਧਰੋਂ।
ਸਾਡੇ ਤਾਂ ਲੋਕ ਮਤਲਬ ਕਮਲੇ ਹੋ ਜਾਣਗੇ ਵੀ ਹਾਂ, ਜਾਂ ਤਾਂ ਹੀਰਿਆਂ ਨੂੰ ਇਕੱਠੇ ਕਰਨਗੇ ਜਾਂ ਬਾਬੇ ਨੂੰ ਧੰਨ ਧੰਨ ਕਰਨਗੇ, ਲਿਟਦੇ ਆਉਣਗੇ ਵੀ ਮਹਾਰਾਜ ਧੰਨ ਹੋ ਤੁਸੀਂ। ਪਰ ਗੁਰੂ ਸਾਹਿਬ ਦੇਖੋ ਕੀ ਕਰ ਰਹੇ ਨੇ। ਗੁਰੂ ਸਾਹਿਬ ਹੀਰੇ ਦੇਖਦੇ ਨੇ, ਵਾਪਸ ਮੁੜਦੇ ਨੇ। ਗੁਰੂ ਸਾਹਿਬ ਕਹਿੰਦੇ ਨੇ ਵੀ ਸਿੱਧੋ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਉਹ ਖੁਸ਼ ਹੋ ਜਾਂਦੇ ਨੇ ਪੂਰੇ ਵੀ ਇਹੀ ਗੱਲ ਕਰੂਗਾ, ਯਾਰ ਤੁਸੀਂ ਐਡੇ ਕਰਨੀ ਦੇ ਮਾਲਕ ਹੋ, ਮੈਨੂੰ ਆਪਣੇ 'ਚ ਹੀ ਰਲਾ ਲਓ। ਕਹਿੰਦੇ ਹਾਂ ਹਾਂ ਦੱਸੋ। ਕਹਿੰਦੇ ਮੈਂ ਇਹ ਕਹਿਣਾ ਵੀ ਤੁਸੀਂ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਸੀ, ਵੀ ਤੁਹਾਡੀ ਨਿਗਾਹ ਕੰਮ ਕਰਦੀ ਪੂਰੀ। ਤੁਸੀਂ ਮੈਨੂੰ ਜਿੱਥੇ ਪਾਣੀ ਲੈਣ ਭੇਜਿਆ ਉੱਥੇ ਪਏ ਤਾਂ ਹੀਰੇ ਨੇ, ਹੀਰੇ ਨੂੰ ਐ ਨਹੀਂ ਵੀ ਬਹੁਤ ਵੱਡਾ ਬਣਾ ਲਿਆ। ਨਾਲੇ ਗੁਰੂ ਸਾਹਿਬ ਨੇ ਗੱਲ ਸਮਝਾਈ ਕਿ ਕਮਲਿਓ, ਪਾਣੀ ਹੀਰੇ ਨਾਲੋਂ ਬਹੁਤ ਕੀਮਤੀ ਆ। ਜਿੰਨੇ ਦਰਸ਼ਕ ਆਪਣੇ ਸੁਣ ਰਹੇ ਆ, ਇਮਾਨਦਾਰੀ ਨਾਲੇ ਸੋਚਣ, ਕਿਸ ਦੇ ਘਰੇ ਹੀਰਾ ਹੈ? ਹੀਰੇ ਤੋਂ ਬਿਨਾਂ ਜਿਉਂ ਰਹੇ ਨੇ, ਪਾਣੀ ਤੋਂ ਬਿਨਾਂ ਨਹੀਂ ਜਿਉਂ ਸਕਦੇ।
ਨਹੀਂ ਜੀ,
ਗੁਰੂ ਸਾਹਿਬ ਨੇ ਅੱਜ ਕਹਿ ਰਹੇ ਨੇ ਲੋਕ ਕਿ ਜੇ ਵਰਲਡ ਵਾਈਡ ਕੋਈ ਹੋਇਆ, ਕੋਈ ਲੜਾਈ ਹੋਈ, ਵਿਸ਼ਵ ਯੁੱਧ ਲੱਗਿਆ ਤਾਂ ਪਾਣੀ ਕਰਕੇ ਹੋਊ। ਗੁਰੂ ਸਾਹਿਬ ਸੈਂਕੜੇ ਵਰੇ ਪਹਿਲਾਂ ਉਹਨਾਂ ਨੂੰ ਸਿੱਧਾਂ ਨੂੰ ਸਮਝਾ ਰਹੇ ਨੇ ਕਿ ਜਿਹੜਾ ਪਾਣੀ ਹੈ ਹੀਰਿਆਂ ਨਾਲੋਂ ਵੱਧ ਕੀਮਤੀ ਹੈ। ਮੇਰਾ ਮਤਲਬ ਹੈ ਗੁਰੂ ਨਾਨਕ ਸਾਹਿਬ ਨੇ ਸਾਨੂੰ ਇਹ ਸਿਖਾਇਆ ਕਿ ਤੁਹਾਨੂੰ ਪਾਣੀ ਦੀ ਥਾਂ ਹੀਰੇ ਵੀ ਦਿਖਾ ਦੇ, ਤੁਸੀਂ ਇਸ ਗੱਲ ਤੋਂ ਬਹੁਤ ਪ੍ਰਭਾਵਿਤ ਨਹੀਂ ਹੋਣਾ। ਅੱਜ ਬੰਦਾ ਕੋਈ ਛੂਹ ਕਰਕੇ ਸਿੱਟ ਰਿਹਾ, ਉਹਨੂੰ ਲੋਕ ਸਮਝ ਰਹੇ ਆ ਰੱਬ ਹੈ ਜੀ, ਧਰਮ ਪਰਿਵਰਤਨ ਕਰ ਰਹੇ ਹੈ। ਦੇਖੋ ਮੈਂ ਕਹਿੰਦਾ ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ, ਜਿਹਦਾ ਜੀ ਕਰਦਾ ਜਿੱਧਰ ਮਰਜ਼ੀ ਕੋਈ ਜਾ ਸਕਦਾ, ਪਰ ਕਿਸੇ ਨੂੰ ਗੁੰਮਰਾਹ ਕਰਕੇ ਲਿਜਾਇਆ ਜਾ ਰਿਹਾ। ਬਹੁਤ ਸਾਰੇ ਹਿੰਦੂ ਭਰਾ ਸਾਡੇ ਜਿਹੜੇ ਸਿੱਖ ਨੇ ਇੱਧਰ ਉੱਧਰ ਭਟਕ ਰਹੇ ਆ ਵੀ ਹਾਂਜੀ ਉਹ ਤਾਂ 'ਚ ਇੰਨੀ ਕਲਾ ਹੈ, ਛੂਹ ਕਰਕੇ ਸੁੱਟ ਦਿੰਦੇ ਆ, ਇੱਦਾਂ ਕਰਕੇ ਹੋ ਰਿਹਾ। ਤਾਂ ਉਹ ਸੁੱਟ ਕੇ ਦਿਖਾਤਾ ਆਪਾਂ, ਤਾਂ ਉਹ ਸਾਰੇ ਉਹ ਹੋ ਜਾਂਦਾ ਇਹੋ ਜਿਹਾ ਕੁਛ।
ਉਦੋਂ ਤੁਸੀਂ ਵੀ ਸੁੱਟ ਕੇ ਦਿਖਾਤਾ।
ਇਹ ਇੱਕ ਸਟੱਡੀ ਹੈ। ਮੈਂ ਉਹ
ਪਰ ਤੁਸੀਂ ਇਹ ਭਾਂਡਾ ਨਹੀਂ ਫੋੜ ਰਹੇ ਬਾਈ, ਤੁਸੀਂ ਤਾਂ ਇੱਕ ਉਹ ਹਿਸਾਬ ਹੋ ਗਿਆ ਕਿ ਕਿਸੇ ਦੇ ਬਿਜ਼ਨਸ ਦੀ ਤੁਸੀਂ ਧੱਜੀਆਂ ਉਡਾ।